ਵੀ ਕਿਸੇ ਭਈਏ ਨੇ ਉੱਥੇ ਲੜਕੇ ਦੇ ਨਾਲ ਜਿਹੜਾ ਵਾ ਉਹ ਮਾੜਾ ਵਿਵਹਾਰ ਕੀਤਾ, ਉਹਦਾ ਕਤਲ ਕੀਤਾ ਹੁਸ਼ਿਆਰਪੁਰ ਦੇ ਵਿੱਚ, ਜਾਂ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਜਿਹੜੇ ਉਹਨਾਂ ਦੀ ਬਰਾਦਰੀ ਨਾਲ ਆ, ਉਸ ਸਮਾਜ ਦੇ ਨਾਲ ਆ, ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਆ, ਉਹ ਇਹੋ ਜਿਹੀਆਂ ਕਰਦੇ ਆ। ਉਹ ਇੱਕ ਅਪਰਾਧਿਕ ਅਨਸਰ ਸਾਰਿਆਂ ਸਮਾਜਾਂ 'ਚ ਹੈਗਾ ਵਾ। ਸਖਤ ਤੋਂ ਸਖਤ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਸਜ਼ਾ ਦਿੱਤੀ ਜਾਵੇ। ਮਤਲਬ ਉਧਰੋਂ ਉਹਨਾਂ ਨੂੰ ਆਖਣਗੇ ਇਹਨਾਂ ਨੂੰ ਭਜਾਓ ਇੱਥੋਂ, ਜਿਸ ਤਰ੍ਹਾਂ ਆਪਾਂ ਕਹਿੰਦੇ ਭਈਏ ਇੱਥੋਂ ਭਜਾਓ, ਮੁੜ ਕੇ ਇੱਧਰ ਭਜਾਓ, ਫੇਰ ਕੀ ਬਣੂਗਾ ਦੱਸੋ? ਇਹੀ ਚਾਹੁੰਦੀਆਂ ਜਿਹੜੀਆਂ ਸਰਕਾਰਾਂ ਵਾ, ਇਹੀ ਕੋਈ ਚਾਹ ਰਹੀਆਂ ਤਰ੍ਹਾਂ ਵਾ ਜਾਂ ਹੋਰ ਇਸ ਤਰ੍ਹਾਂ ਦਾ ਅਨਸਰ ਆ, ਉਹਨਾਂ ਵੱਲੋਂ ਜੋ ਬਿਹਾਰ ਦੇ, ਯੂਪੀ ਦੇ ਪ੍ਰਵਾਸੀਆਂ ਦੇ ਖਿਲਾਫ ਜਾਂ ਹੋਰ ਜਿਹੜੇ Punjab 'ਚ ਆਪਣਾ ਰੁਜ਼ਗਾਰ ਵਾਸਤੇ ਆਉਂਦੇ ਆ, ਉਹਨਾਂ ਦੇ ਖਿਲਾਫ ਜੋ ਨੈਰੇਟਿਵ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ ਵੀ ਕੀ ਇਹਦੇ ਕਾਰਨ ਆ, ਕੀ ਕਿੱਧਰ ਨੂੰ ਇਹ ਗੱਲ ਜਾ ਰਹੀ ਹੈ ਜਾਂ ਇਹਦਾ ਕੀ ਹੱਲ ਆ। ਉਹ ਮੇਰੇ ਵੀਰੋ, ਸਾਰੇ ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਅਸਲ ਦੇ ਵਿੱਚ ਜੋ ਇਹ ਕਿਹਾ ਜਾ ਰਿਹਾ ਵੀ ਕਿਸੇ ਭਈਏ ਨੇ ਉੱਥੇ ਲੜਕੇ ਦੇ ਨਾਲ ਜਿਹੜਾ ਵਾ ਉਹ ਮਾੜਾ ਵਿਵਹਾਰ ਕੀਤਾ, ਉਹਦਾ ਕਤਲ ਕੀਤਾ ਹੁਸ਼ਿਆਰਪੁਰ ਦੇ ਵਿੱਚ, ਜਾਂ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਜਿਹੜੇ ਉਹਨਾਂ ਦੀ ਬਰਾਦਰੀ ਨਾਲ ਆ, ਉਸ ਸਮਾਜ ਦੇ ਨਾਲ ਆ, ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਆ, ਉਹ ਇਹੋ ਜਿਹੀਆਂ ਕਰਦੇ ਆ। ਉਹ ਇੱਕ ਅਪਰਾਧਿਕ ਅਨਸਰ ਸਾਰਿਆਂ ਸਮਾਜਾਂ 'ਚ ਹੈਗਾ ਵਾ। ਉਹ ਹਰ ਥਾਂ ਮਿਲੂਗਾ ਤੁਹਾਨੂੰ ਦੁਨੀਆ ਦੇ ਵਿੱਚ, ਤੇ ਪੂਰੇ ਦੇਸ਼ 'ਚ ਵੀ ਮਿਲੂਗਾ, Punjab 'ਚ ਵੀ ਮਿਲੂਗਾ, ਤੇ ਸਾਰੇ ਸਮਾਜਾਂ 'ਚ ਮਿਲੂਗਾ, ਸਾਰੇ ਵਰਗਾਂ 'ਚ ਮਿਲੂਗਾ, ਸਾਰੀਆਂ ਬਰਾਦਰੀਆਂ 'ਚ ਮਿਲੂਗਾ। ਉਹਦੇ ਵਿੱਚ ਉਹਨਾਂ ਨੇ ਜੋ ਵੀ ਇਹ ਕੀਤਾ ਵਾ, ਭਈਆਂ ਨੇ ਕੀਤਾ ਜਾਂ ਜਿੰਨਾ ਵੀ ਕੀਤਾ, ਇਹੋ ਜਿਹੇ ਅਪਰਾਧ ਕੀਤੇ ਆ, ਉਹਨਾਂ ਦੇ ਖਿਲਾਫ ਸਖਤ ਸਜ਼ਾ ਹੋਵੇ, ਸਖਤ ਤੋਂ ਸਖਤ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਸਜ਼ਾ ਦਿੱਤੀ ਜਾਵੇ। ਪਰ ਕੋਈ ਇੱਕਾ ਦੁੱਕਾ ਜਾਂ ਕੁਝ ਅਪਰਾਧੀਆਂ ਨੂੰ ਆਧਾਰ ਬਣਾ ਕੇ ਪੂਰੇ ਸਮਾਜ ਨੂੰ ਗਿਲਟੀ ਕਰ ਦੇਣਾ ਜਾਂ ਪੂਰੇ ਸਮਾਜ ਨੂੰ ਹੀ, ਉਸ ਸਮਾਜ ਨੂੰ ਹੀ, ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਸਾਰਿਆਂ ਨੂੰ ਹੀ ਟਾਰਗੇਟ ਕਰ ਦੇਣਾ ਵੀ ਇਹਨਾਂ ਦਾ ਕਰਕੇ ਸਾਰਾ ਕੁਝ Punjab 'ਚ ਹੋ ਰਿਹਾ, ਇਹਨਾਂ ਦਾ ਕਰਕੇ Punjab 'ਚ ਸਾਰੀ ਗੜਬੜ ਆ। ਇਹ ਮੇਰੇ ਵੀਰੋ, ਆਪਣੇ ਗੁਰੂ ਸਾਹਿਬ ਦੇ ਸਿਧਾਂਤ ਦੇ ਅਨੁਸਾਰ ਜਿਹੜੇ ਆ ਆਪਣੇ ਆਪ ਨਾਲ ਅਸੀਂ ਇੱਕ ਧੋਖਾ ਕਰ ਰਹੇ ਹਾਂ ਤੇ ਗੁਰੂ ਸਾਹਿਬ ਦੇ ਵਿਚਾਰਾਂ ਦੇ ਉਲਟ ਚੱਲ ਰਹੇ ਹਾਂ। ਉਹਦੇ ਲਈ ਜੇ Punjab 'ਚ ਇਹਨਾਂ ਭਈਆਂ ਕਰਕੇ ਕੋਈ ਸਮੱਸਿਆ ਵਾ, ਇਹਦਾ ਮਤਲਬ ਭਈਆਂ ਕਰਕੇ ਹੀ ਇੱਥੇ ਬੇਰੁਜ਼ਗਾਰੀ ਹੈ, ਭਈਆਂ ਕਰਕੇ ਇੱਥੇ ਕਰਪਸ਼ਨ ਹੈ, ਭਈਆਂ ਕਰਕੇ ਹੀ ਇੱਥੇ ਜਿਹੜੇ ਆ ਸਾਡੇ ਬੱਚੇ ਬਾਹਰ ਨੂੰ ਜਾ ਰਹੇ ਆ। ਇਹ ਭਈਆਂ ਕਰਕੇ ਹੀ ਜਿਹੜੀ ਆ ਪੜ੍ਹਾਈ, ਰੁਜ਼ਗਾਰ ਖੋਹਿਆ ਜਾ ਰਿਹਾ, ਕਿਸਾਨ ਖੁਦਕੁਸ਼ੀਆਂ ਕਰ ਰਹੇ, ਕਰਜ਼ੇ ਚੜ੍ਹੇ ਪਏ ਆ, ਫਸਲਾਂ ਦੇ ਭਾਅ ਨਹੀਂ ਮਿਲ ਰਹੇ, ਪਾਣੀ ਗੰਦਾ ਹੋ ਰਿਹਾ, ਹਵਾ ਗੰਦੀ ਹੋ ਰਹੀ ਆ, ਕਲਾਈਮੇਟ ਚੇਂਜ ਹੋ ਰਿਹਾ, ਹੜ੍ਹ ਆ ਰਹੇ ਆ, ਸਾਰੀ ਤਬਾਹੀ ਹੋ ਰਹੀ ਆ। ਇਹ ਭਈਆਂ ਦੇ ਜੁੰਮੇ ਸਾਰਾ ਕੁਝ ਲਾਉਣ ਦਾ ਜਿਹੜਾ ਬਣਾਇਆ ਜਾਂਦਾ ਵਰਤਾਂਤ, ਇਹ ਵਾਰਾ ਕਿਹਨੂੰ ਖਾ ਰਿਹਾ? ਇਹ ਵਾਰਾ ਖਾ ਰਿਹਾ ਕੇਂਦਰ ਸਰਕਾਰ ਨੂੰ, ਭਾਜਪਾ ਨੂੰ, ਬਾਕੀ ਜਿਹੜੀਆਂ ਰਾਜਨੀਤਿਕ ਧਿਰਾਂ ਉਹਨਾਂ ਨੂੰ ਖਾ ਰਿਹਾ ਵਾ, ਤੇ ਜਿਹੜੀਆਂ Punjab ਦੀਆਂ ਸਰਕਾਰਾਂ ਉਹਨਾਂ ਨੂੰ ਖਾ ਰਿਹਾ। ਵੀ ਜਿਹੜਾ ਇੱਕ ਮਾਹੌਲ ਬਣ ਰਿਹਾ, ਜਿਸ ਤਰ੍ਹਾਂ ਨੇਪਾਲ ਦੇ ਵਿੱਚ ਹੋਈ ਆ, ਨੇਪਾਲ 'ਚ ਭ੍ਰਿਸ਼ਟਾਚਾਰ ਦਾ, ਕਰਪਸ਼ਨ ਦਾ ਮੁੱਦਾ ਵਧਿਆ, ਉੱਥੇ ਨੌਜਵਾਨਾਂ ਨੇ ਉੱਠ ਕੇ ਜਿਹੜੇ ਕਰਪਟ ਅਫਸਰਸ਼ਾਹੀ ਸੀ ਤੇ ਉੱਥੇ ਰਾਜ ਕਰਨ ਵਾਲੀ ਐਲੀਟ ਸੀ, ਰਾਜਸ਼ਾਹੀ ਸੀ, ਮੰਤਰੀ ਸੀ, ਪ੍ਰਧਾਨ ਮੰਤਰੀ ਸੀ, ਜਿਹੜੇ ਬਾਕੀ ਦੇ ਜਿਹੜੇ ਰਾਜ ਕਰਨ ਵਾਲੇ ਸੀ, ਉਹਨਾਂ ਨੂੰ ਟਾਰਗੇਟ ਬਣਾਇਆ ਉਹਨਾਂ ਨੇ। ਉਹਨਾਂ ਦੇ ਘਰਾਂ ਨੂੰ ਅੱਗਾਂ ਲਾਈਆਂ, ਪਾਰਲੀਮੈਂਟ ਨੂੰ ਅੱਗ ਲਾਈ ਆ, ਮੰਤਰੀ ਦੜਾ ਦੜਾ ਕੇ ਜਿਹੜੇ ਆ ਉਹ ਕੁੱਟੇ ਆ। ਉਹਨਾਂ ਤੋਂ ਇਹਨਾਂ ਦੇ ਅੰਦਰ ਖੌਫ ਪੈਦਾ ਹੋਇਆ, ਜਿਹੜੇ ਭ੍ਰਿਸ਼ਟਾਚਾਰੀ ਇੱਥੇ ਸਾਰੇ ਪੈਦਾ ਹੋਏ ਹੋਏ ਆ, ਜਿਹਨਾਂ ਲੋਕਾਂ ਨੂੰ ਲੁੱਟਿਆ ਪਿਛਲੇ 79 ਸਾਲ ਤੋਂ, ਉਹਨਾਂ ਅੰਦਰ ਖੌਫ ਪੈਦਾ ਹੋਇਆ। ਉਸ ਖੌਫ ਨੂੰ ਦੂਜੇ ਬੰਨੇ ਕਨਵਰਟ ਕਰਨ ਵਾਸਤੇ ਤੇ ਉਹ ਇਹ ਨੈਰੇਟਿਵ ਸਿਰਜ ਰਹੇ ਆ ਵੀ Punjab 'ਚ ਜੋ ਵੀ ਸਮੱਸਿਆ ਹੈਗੀ ਆ, ਉਹ ਸਾਰੀ ਭਈਆਂ ਕਰਕੇ ਆ। ਉਹਦੇ ਨਾਲ ਉਹਨਾਂ ਦੇ ਬਹੁਤ ਫਾਇਦੇ ਆ। ਇੱਕ ਤੇ ਉਹ ਇੱਧਰ ਚੇਂਜ ਕਰਤਾ ਵੀ ਭਈਆਂ ਕਰਕੇ ਆ, ਇੱਧਰ ਵੰਡ ਪਾਤੀ ਸਮਾਜ 'ਚ, ਪਿੰਡਾਂ 'ਚ ਮਤੇ ਪੈ ਰਹੇ ਆ। ਦੂਜਾ ਕਰ ਰਿਹਾ ਵੀ ਇੱਕ ਸਮਾਜ ਨੂੰ ਆਪਸ ਵਿੱਚ ਲੜਾ ਦਿਓ। ਉਹਦੇ ਨਾਲ ਕੀ, ਬਿਹਾਰ 'ਚ ਵੋਟਾਂ ਵਾ, ਨਾਲ ਦੂਜੇ ਸੂਬਿਆਂ 'ਚ ਵੀ ਇਹ ਵੋਟਾਂ ਦੀ ਫਸਲ ਵੱਢਣਗੇ ਇਹਦੇ ਆਧਾਰ ਤੇ। ਇਹ ਵੋਟਾਂ ਦੀ ਫਸਲ ਇਹ ਆਧਾਰ ਤੇ ਉਧਰੋਂ ਕੱਟ ਲੈਣਗੇ ਤੇ ਨਾਲ ਹੀ ਜਦੋਂ ਇੱਧਰ Punjab ਦੇ ਵਿੱਚ ਇਹ ਗੜਬੜ ਕਰਾਉਣਗੇ, ਇਹਨਾਂ ਵਾਸਤੇ ਕੀ ਹੈ, 10 ਬੰਦੇ 20 ਬੰਦੇ ਮਰ ਵੀ ਜਾਣ ਆਪੋ ਵਿੱਚ ਲੜ ਕੇ, ਆਪੋ ਵਿੱਚ ਦੋ ਵਰਗ ਲੜ ਕੇ, ਮਤਲਬ ਦੋ ਸਮਾਜ ਲੜ ਕੇ ਆਪੋ ਵਿੱਚ ਬੰਦੇ ਮਰ ਜਾਣ, ਇਹਨਾਂ ਦਾ ਕੀ ਜਾਂਦਾ ਭਲਾ? ਇਹਨਾਂ ਦਾ ਅੱਗੇ ਅੱਗੇ ਕਿੰਨਾ ਹਜ਼ਾਰਾਂ ਲੋਕ ਮਰਵਾਏ, ਲੱਖਾਂ ਲੋਕ ਮਰਵਾਏ, ਅੱਗੇ ਇਹਨਾਂ ਦਾ ਕੀ ਗਿਆ ਵਾ? ਇਹ ਤਾਂ ਉਹਦੇ ਵਿੱਚੋਂ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਦੇ ਆ। ਜੋ ਵੀ ਅੱਜ ਪਿਛਲਾ ਵਰਤਾਂਤ ਹੁਣ ਮੈਂ ਬਹੁਤਾ ਕਹਿ ਨਹੀਂ ਸਕਦਾ, ਜੋ ਆਪਣਾ ਸਾਰਾ ਧਿਆਨ ਮਾਰੋ ਕੀ ਬਣਿਆ ਵਾ। ਤੇ ਉਹਦੇ ਵਾਸਤੇ ਜੋ ਵੀ ਇਹ ਆਪਣਾ ਕੇਂਦਰ ਸਰਕਾਰ ਕਰ ਰਹੀ ਹੈ, ਉਹ ਜਾਂ ਜੋ ਵੀ ਏਜੰਸੀਆਂ ਕਰ ਰਹੀਆਂ, ਇਹਨਾਂ ਨੂੰ ਪਛਾਣ ਲਓ, ਇਹਨਾਂ ਨੂੰ ਪਛਾਣ ਲਓ। ਇਹਦੇ ਨਾਲ ਇਹਨਾਂ ਦਾ ਜਿਹੜਾ ਵਾ ਇੱਕ ਸਮਾਜ ਦੀ ਵੰਡ ਹੋ ਜਾਊਗੀ। ਤੇ ਫਿਰ ਹੋਊਗਾ ਕੀ, ਉਧਰਲੇ ਬੰਨੇ ਕੋਈ ਆਪਣਾ ਜਿਹੜਾ ਯੂਪੀ 'ਚ ਰਹਿੰਦੇ ਆ, ਆਪਣੇ ਬਾਕੀ ਸੂਬਿਆਂ 'ਚ ਰਹਿੰਦੇ ਆ, ਆਪਣਾ ਸਮਾਜ ਰਹਿੰਦਾ, ਪੰਜਾਬੀ ਰਹਿੰਦੇ ਆ ਜਾਂ ਸਿੱਖ ਰਹਿੰਦੇ ਆ, ਉੱਥੇ ਬੜੀਆਂ ਬੜੀਆਂ ਜਾਇਦਾਦਾਂ, ਉੱਥੇ ਆਪਣਾ ਜਾ ਕੇ ਉਹਨਾਂ ਰੁਜ਼ਗਾਰ ਪੈਦਾ ਕੀਤਾ, ਮਿਹਨਤ ਕੀਤੀ ਆ। ਉਹ ਉੱਥੇ ਕੋਈ ਉਹਨਾਂ ਚੋਂ ਬੰਦਾ ਕਿਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਵਾਪਰ ਗਈ, ਕੋਈ ਅਪਰਾਧ ਵਾਪਰ ਗਿਆ ਮੰਨ ਲਓ, ਫਿਰ ਉਹ ਸਾਰੇ ਸਮਾਜ ਨੂੰ ਉਹ ਗਿਲਟੀ ਕਰ ਦੇਣਗੇ।
ਮਤਲਬ ਉਹ ਉਧਰੋਂ ਉਹਨਾਂ ਨੂੰ ਆਖਣਗੇ ਇਹਨਾਂ ਨੂੰ ਭਜਾਓ ਇੱਥੋਂ, ਜਿਸ ਤਰ੍ਹਾਂ ਆਪਾਂ ਕਹਿਣ ਡੇ ਭਈਏ ਇੱਥੋਂ ਭਜਾਓ, ਮੁੜ ਕੇ ਇੱਧਰ ਭਜਾਓ, ਫੇਰ ਕੀ ਬਣੂਗਾ ਦੱਸੋ? ਇਹੀ ਚਾਹੁੰਦੀਆਂ ਜਿਹੜੀਆਂ ਸਰਕਾਰਾਂ ਵਾ, ਇਹੀ ਕੋਈ ਚਾਹ ਰਹੀਆਂ। ਇਸ ਕਰਕੇ ਇਹਨਾਂ ਜਿਹੜਾ ਮੈਂ ਕਹਿ ਰਿਹਾ, ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲਓ, ਇਹਨਾਂ ਦੀ ਚਾਲ ਸਮਝ ਲਓ। ਗੁਰੂ ਸਾਹਿਬ ਨੇ ਕਿਹਾ, ਮਾਨਸ ਕੀ ਜਾਤ ਸਭੇ ਇੱਕ ਪਛਾਨਵੋ, ਗੁਰੂ ਸਾਹਿਬ ਸਭੇ ਸਾਂਝੀਵਾਲ ਜਨ ਕੋਈ ਨਾ ਦਿਸੈ ਬਾਹਰਾ ਜੀਓ। ਜਿਹੜੇ ਆਪਣੇ ਪੰਜ ਪਿਆਰੇ, ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਸੀ 13 ਅਪ੍ਰੈਲ 1699 ਨੂੰ ਖਾਲਸਾ ਪੰਥ ਜਦੋਂ ਸਾਜਿਆ ਵਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਚਾਰ ਉਦੋਂ Punjab ਤੋਂ ਬਾਹਰ ਹੀ ਸੀ, ਦੂਜੇ ਵਰਗਾਂ ਦੇ ਵਿੱਚੋਂ ਸੀ। ਗੁਰੂ ਸਾਹਿਬ ਨੇ ਜਿਹਨੇ ਵੀ ਆਪਣੇ ਆਪ ਨੂੰ ਪੇਸ਼ ਕੀਤਾ, ਉਹਨਾਂ ਸਾਰਿਆਂ ਨੂੰ ਹੀ ਓਨਾ ਹੀ ਸਤਿਕਾਰ ਦਿੱਤਾ। ਉਹਨਾਂ ਨੇ ਅਗਾਂਹ ਜਾ ਕੇ ਅਗਵਾਈ ਕੀਤੀ ਖਾਲਸਾ ਪੰਥ ਦੀ। ਇਸ ਕਰਕੇ ਭਾਈ ਸਾਹਿਬ, ਇਹ ਜੋ ਵੀ ਹੋ ਰਿਹਾ, ਆਪਾਂ ਸਾਰੇ Punjab ਵਾਸੀ ਹੋ, ਮੈਂ ਸਾਰੇ Punjab ਵਾਸੀਆਂ ਨੂੰ ਅਪੀਲ ਕਰੂੰਗਾ, ਇਹ ਜਿਹੜਾ ਨੈਰੇਟਿਵ ਬੁਣਿਆ ਜਾ ਰਿਹਾ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ, ਇਹਦੇ 'ਚ ਨਾ ਫਸੋ। ਜਿਹੜੀ ਅਸਲ ਜੜ ਫੜੋ। ਤੇ ਅਸਲ ਜੜ ਕੀ ਆ? ਅਸਲ ਜੜ ਆ ਇਹ ਰਾਜ ਪ੍ਰਬੰਧ, ਜਿਹੜਾ ਤੁਹਾਨੂੰ ਲੁੱਟ ਰਿਹਾ, ਜਿਹੜਾ ਤੁਹਾਡੀਆਂ ਜ਼ਮੀਨਾਂ ਖੋਹ ਰਿਹਾ, ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਇਆ, ਤੁਹਾਡੀ ਜ਼ਮੀਨ ਖੋਹਣੀ ਚਾਹੁੰਦੇ ਆ। ਆਹ ਹੁਣ ਪੰਚਾਇਤ ਦੀਆਂ ਜ਼ਮੀਨਾਂ ਖੋਹਣ ਦੇ ਜਿਹੜੇ ਆ, ਸਰਕਾਰ ਜਿਹੜੀ ਆ ਜ਼ਮੀਨ ਵੇਚ ਦੇਣੀ ਆਂਦੇ 6000 ਏਕੜ 62 ਪਿੰਡਾਂ ਦੀ। ਆ ਉਧਰ ਨੂੰ ਤੁਰੋ ਵੀ ਇਹ ਕਰ ਕੀ ਰਹੇ ਆ, ਤੁਹਾਨੂੰ ਕਿੱਧਰ ਨੂੰ ਧੱਕ ਰਹੇ ਆ। ਇਸ ਕਰਕੇ ਉਹ ਪਛਾਣੋ, ਆਪਣੇ ਆਪ ਨੂੰ ਜਥੇਬੰਦ ਤਾਕਤ ਦੇ ਰੂਪ 'ਚ ਇਕੱਠੇ ਕਰੋ, ਸਾਰੇ ਵਰਗਾਂ ਨੂੰ ਨਾਲ ਲਓ। ਸਾਰੇ ਸਮਾਜ ਦੀ ਲੜਾਈ ਆ, ਪੂਰੇ ਸਮਾਜ ਦੀ ਲੜਾਈ ਆ, ਸਾਰੇ ਸਮਾਜ ਨੂੰ ਲੜਾਈ ਅਸਲ ਮਲਕ ਭਾਗੋਂ ਦੇ ਭਾਈ ਲਾਲੋਆਂ ਦੇ ਵਿੱਚ ਆ। ਭਾਵੇਂ ਉਹ ਕਿਸੇ ਧਰਮ ਦੇ ਜਾਤ ਦੇ ਹੋਣ, ਜਿਹੜੇ ਗਰੀਬ ਆ ਉਹ ਸਾਰੇ ਭਾਈ ਲਾਲੋ ਆ, ਤੇ ਜਿਹੜੇ ਅਮੀਰ ਸ਼੍ਰੇਣੀ ਚ ਆਉਂਦੇ ਆ, ਉਹਨਾਂ ਦਾ ਵਰਗ ਵੱਖਰਾ ਵਾ, ਉਹ ਮਲਕ ਭਾਗੋ ਆ। ਉਹ 1% ਆ, ਇਧਰ 99% ਆ। ਲੜਾਈ ਅਸਲ ਆ ਵਾ, ਇਹ ਲੜਾਈ ਨੂੰ ਸਮਝੋ। ਇਹ ਜਿਹੜੇ ਇਹ ਸਰਕਾਰਾਂ ਜੋ ਇਹ ਤੁਹਾਡੇ ਇਹੋ ਜਿਹੇ ਬਿਰਤਾਂਤ ਸਿਰਜ ਕੇ ਤੁਹਾਨੂੰ ਸਮਾਜ ਨੂੰ ਲੜਾ ਕੇ ਤੁਹਾਡਾ ਜਿਹੜਾ ਵਾ ਧਿਆਨ ਦੂਜੇ ਬੰਨੇ ਕੇਂਦਰਿਤ ਕਰਕੇ ਤੇ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਆ, ਤੁਹਾਡੀ ਵੱਢ ਕੱਟ ਕਰਾਉਣਾ ਚਾਹੁੰਦੇ ਆ ਤੇ ਜਿਹੜਾ ਆਪ ਬਚਣਾ ਚਾਹੁੰਦੇ ਆ। ਤੇ ਜਿਹੜਾ ਗੁੱਸਾ ਬਣ ਰਿਹਾ ਦੁਨੀਆ ਭਰ 'ਚ, ਜੋ ਨੇਪਾਲ 'ਚ ਵਾਪਰਿਆ ਜਾਂ ਬਾਕੀ ਦੇਸ਼ਾਂ 'ਚ ਵਾਪਰ ਰਿਹਾ, ਉਹਦੇ ਤੋਂ ਬਚਾਅ ਵਾ, ਉਹਦੇ ਤੋਂ ਬਚਾਅ ਕਰਕੇ ਆਪਣਾ ਤੇ ਤੁਹਾਨੂੰ ਇੱਧਰਲੇ ਬੰਨੇ ਕਰਨਾ ਚਾਹੁੰਦੇ ਆ। ਇਹ ਸਾਰੀਆਂ ਚੀਜ਼ਾਂ ਸਮਝ ਲਓ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਵੱਲੋਂ ਅਸੀਂ ਜੋ ਵੀ ਇਹ ਨੈਰੇਟਿਵ ਸਿਰਜਿਆ ਜਾ ਰਿਹਾ, ਉਹਦੀ ਸਖਤ ਨਿਖੇਧੀ ਕਰਦੇ ਹਾਂ।